ਸੋ ਮੈਂ ਤੁਹਾਨੂੰ ਜਿਹੜੀ ਬੇਨਤੀ ਕਰਦਾ, ਦੇਖੋ, ਮੈਂ ਆਪਣੇ ਵੱਲੋਂ ਇਹ ਵੀ ਮਨ 'ਚ ਫੈਸਲਾ ਕੀਤਾ ਵੀ ਮੈਂ ਜੇ ਆਹ ਇਲੈਕਸ਼ਨ ਲੂਜ਼ ਕਰ ਗਿਆ ਤੇ ਮੈਂ ਇਹ ਰਾਜਨੀਤੀ, ਇਲੈਕਸ਼ਨ ਦੀ ਰਾਜਨੀਤੀ ਛੱਡ ਦੇਣੀ ਆ। ਫਿਰ ਕੀ ਫਾਇਦਾ? ਆਪਾਂ ਪੱਲੇ ਇਮਾਨਦਾਰੀ ਬੰਨ੍ਹ ਕੇ ਤੁਰੇ ਫਿਰੀਏ, ਲੋਕ ਉਹਦੀ ਕਦਰ ਨਾ ਕਰਨ, ਲੋਕ ਉਹਦੇ ਤੇ ਵਿਸ਼ਵਾਸ ਨਾ ਕਰਨ ਜਾਂ ਉਹਨੂੰ ਪੇ ਨਾ ਕਰਨ, ਫਿਰ ਆਪਾਂ ਕਿਉਂ ਚੱਕੀ ਫਿਰਦੇ ਹਾਂ ਇਮਾਨਦਾਰੀ? ਲੋਕ ਇਮਾਨਦਾਰੀ ਚਾਹੁੰਦੇ ਨਾ ਹੋਣ, ਮੈਂ ਇਮਾਨਦਾਰੀ ਦੇ ਢੰਡੋਰੇ ਪਿੱਟੀ ਜਾਵਾਂ, ਫਿਰ ਇਹ ਗੱਲ ਨਹੀਂ ਬਣਦੀ। ਸੋ ਮੈਂ ਦੇਖੋ ਆਹ ਇਲੈਕਸ਼ਨ ਲੜੀ ਆ, ਮੇਰਾ ਸਾਰਾ ਪਰਿਵਾਰ, ਮੇਰੇ ਬੱਚੇ ਕੈਨੇਡਾ ਤੋਂ ਆਏ, ਮੇਰੇ ਭਰਾ, ਮੇਰੇ ਭਤੀਜੇ, ਮੇਰੇ ਸੱਜਣ, ਮੇਰੇ ਮਿੱਤਰ, ਮੇਰੇ ਪਾਰਟੀ ਦੇ ਆਗੂ ਸਾਹਿਬਾਨ, ਵੱਡੇ ਤੋਂ ਵੱਡਾ ਲੀਡਰ, ਛੋਟੇ ਤੋਂ ਛੋਟਾ ਲੀਡਰ, ਹਰ ਇੱਕ ਵਰਕਰ ਨੇ ਜੀ ਤੋੜ ਯਤਨ ਕਰਕੇ, ਮਿਹਨਤ ਕਰਕੇ ਘਰ ਘਰ ਅਪਰੋਚ ਕੀਤੀ, ਦਰਵਾਜ਼ੇ ਖੜਕਾਏ। ਇਹ ਪਹਿਲੀ ਵਾਰੀ ਹੋਇਆ ਹੋਣਾ ਕਿ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਡੋਰ ਟੂ ਡੋਰ ਜਾ ਕੇ ਮੇਰੇ ਸਾਰੇ ਸਾਥੀਆਂ ਨੇ, ਸੱਜਣਾਂ ਨੇ, ਮਿੱਤਰਾਂ ਨੇ, ਰਿਸ਼ਤੇਦਾਰਾਂ ਨੇ ਹਰ ਇੱਕ ਨੂੰ ਅਪੀਲ ਕੀਤੀ, ਭਾਈ ਵੋਟ ਪਾਇਓ ਤੱਕੜੀ ਦੇ ਚੋਣ ਨਿਸ਼ਾਨ ਤੇ, ਬਟਨ ਨੰਬਰ 4 ਦੱਬ ਕੇ। ਪਰ ਫਿਰ ਵੀ ਜੇ ਤੁਹਾਡੇ ਤੇ ਅਸਰ ਨਾ ਹੋਵੇ ਇਸ ਗੱਲ ਦਾ ਤੇ ਤੁਸੀਂ ਅੱਜ ਵੀ ਪਾਰਟੀ ਬਾਜ਼ੀ 'ਚ ਫਸੇ ਰਹੋ, ਪਾਰਟੀ ਨੂੰ ਪਹਿਲ ਦੇਵੋ, ਇਨਸਾਨੀਅਤ ਨੂੰ ਪਹਿਲ ਨਾ ਦੇਵੋ, ਫਿਰ ਦੇਖੋ ਇਸ ਰਾਜਨੀਤੀ ਦੇ ਵਿੱਚ ਰਹਿਣ ਦਾ ਕੋਈ ਹੱਜ ਨਹੀਂ ਰਹਿ ਜਾਂਦਾ। ਫਿਰ ਇਹ ਰਾਜਨੀਤੀ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਮੁਬਾਰਕ, ਉਹਨਾਂ ਲੋਕਾਂ ਨੂੰ ਮੁਬਾਰਕ ਜਿਹੜੇ ਲੋਕ ਰਾਜਨੀਤੀ ਨੂੰ ਵਪਾਰ ਸਮਝ ਕੇ ਕਰਦੇ ਨੇ। ਔਰ ਅੱਜ ਤੁਹਾਡੇ ਸਾਹਮਣੇ ਤੁਸੀਂ ਦੇਖੋ, ਜਿਨ੍ਹਾਂ ਲੋਕਾਂ ਨੇ, ਸਾਹਮਣੇ ਵਾਲਿਆਂ ਨੇ ਰਾਜਨੀਤੀ ਕੀਤੀ, ਕੋਈ ਕਿਸੇ ਦੀ ਵੱਡੀ ਗੱਡੀ ਦੀ ਗੱਲ ਕਰਦਾ ਸੀ, ਕੋਈ ਕਿਸੇ ਦੀ ਜਰਾਬਾਂ ਦੀ ਗੱਲ ਕਰਦਾ ਸੀ, ਕੋਈ ਕਿਸੇ ਦੇ ਪਰਿਵਾਰ ਦੀ ਗੱਲ ਕਰਦਾ ਸੀ ਵੀ ਇਹਨਾਂ ਦੇ ਇੱਕ ਵਜ੍ਹਾ ਕਰਕੇ ਕਿਸੇ ਨੇ ਸੁਸਾਈਡ ਕਰ ਲਿਆ, ਕੋਈ ਕਹਿੰਦਾ ਸੀ ਇਹਨੇ ਦਰਜੀ ਦੇ ਪੈਸੇ ਨਹੀਂ ਦਿੱਤੇ, ਕੋਈ ਕਹਿੰਦਾ ਸੀ ਆਹ ਨਹੀਂ ਕੀਤਾ, ਕੋਈ ਕਹਿੰਦਾ ਸੀ ਉਹ ਨਹੀਂ ਕੀਤਾ। ਇਹ ਆਪਸ ਵਿੱਚ ਹੀ ਕਿਸੇ ਮੁੱਦੇ ਤੇ ਇਹਨਾਂ ਨੇ ਲੜਾਈ ਨਹੀਂ ਲੜੀ। ਲੁਧਿਆਣੇ ਦੀ ਗੱਲ ਹੋਈ? ਲੁਧਿਆਣੇ ਦੀ ਗੱਲ ਕੋਈ ਹੋਈ ਦੱਸੋ? ਜੇ ਲੁਧਿਆਣੇ ਦੀ ਗੱਲ ਹੀ ਨਹੀਂ ਹੋਈ, ਸਿਰਫ ਤੇ ਸਿਰਫ ਆਪਸੀ ਰੰਜਿਸ਼, ਇੱਕ ਕਹਿੰਦਾ ਮੈਂ ਇਹਨਾਂ ਨੂੰ ਡੋਲੂ ਵਾਂਗੂ ਮਾਂਜਣ ਵਾਸਤੇ ਆਇਆ ਹਾਂ। ਡੋਲੂ ਵਾਂਗੂ ਮਾਂਜਣ ਨਾਲ ਲੁਧਿਆਣੇ ਦਾ ਕੀ ਫਾਇਦਾ ਦੱਸੋ? ਸਾਨੂੰ ਲੁਧਿਆਣੇ ਦੇ ਫਾਇਦੇ ਦੀ ਗੱਲ ਕਰਨੀ ਚਾਹੀਦੀ ਹੈ। ਸਾਨੂੰ ਲੁਧਿਆਣਾ ਕੌਣ ਸਵਾਰ ਸਕਦਾ? ਜਿਹੜਾ ਬੰਦਾ ਬਾਹਰੋਂ ਆਇਆ, ਲੁਧਿਆਣੇ ਬਾਰੇ ਕੀ ਜਾਣਦਾ? ਲੁਧਿਆਣੇ ਦਾ ਕੀ ਸਵਾਰ ਸਕਦੇ ਨੇ?